ਉੱਤੇ ਹਿੰਦੀ, ਥੱਲੇ ਅੰਗਰੇਜ਼ੀ, ਪੰਜਾਬੀ ਦਾ ਨਾਂ ਨਿਸ਼ਾਨ ਹੀ ਨਹੀਂ।
ਇਮੀਡੀਏਟਲੀ ਪੰਜਾਬ ਪੁਲਿਸ ਦੀ ਟੀਮ ਵੀ ਮੌਕੇ ਤੇ ਆਈ ਹੈ ਤੇ ਇਹਨਾਂ ਬੋਰਡਾਂ ਨੂੰ ਜਿਹੜਾ ਅਸੀਂ ਕਬਜ਼ੇ ਦੇ ਵਿੱਚ ਵੀ ਲੈ ਕੇ ਪੰਜਾਬ ਪੁਲਿਸ ਦੀ ਟੀਮ ਜਿਹੜੀ ਥਾਣੇ ਲੈ ਕੇ ਜਾ ਰਹੀ ਹੈ।
ਬੋਰਡ ਤਾਂ ਤੁਸੀਂ ਥਾਣੇ ਭੇਜਣ ਲੱਗੇ, ਜਿਨ੍ਹਾਂ ਨੇ ਛਪਾ ਲਏ ਉਹ ਥਾਣੇ ਨਹੀਂ ਜਾਣਗੇ ਜੀ? ਇਹ ਅਣਗਹਿਲੀ ਸਾਡੇ ਫਿਰ ਅਫਸਰਾਂ ਦੀ ਕਿਉਂ ਨਹੀਂ ਹੈ ਜੀ? ਜਿਹੜੇ ਸਾਡੇ DC ਹੋ ਗਏ, SDM ਹੋ ਗਏ ਜੀ, ਇਹ ਕਾਹਦੇ ਵਾਸਤੇ ਹੈਗੇ ਆ ਜੀ? ਸਾਡਾ ਜਿਹੜਾ ਰਾਜ ਭਾਸ਼ਾ ਐਕਟ 1967 ਹੈ, ਜੇ ਉਹਦੀ ਗੱਲ ਕਰੀਏ ਆਪਾਂ ਤਾਂ ਚੱਢਾ ਸਾਹਿਬ, ਇਹ ਤਾਂ ਇਹਨਾਂ ਦੀ ਚੈਕਿੰਗ ਕਰਨਾ ਉਹਨਾਂ ਦਾ ਫਰਜ਼ ਸੀਗਾ ਜੀ।
ਰੋਪੜ ਦੇ ਡਿਪਟੀ ਕਮਿਸ਼ਨਰ ਨੇ ਜਾਂ ਕਿਸੇ ਅਧਿਕਾਰੀ ਨੇ ਇਹਨਾਂ ਬੋਰਡਾਂ ਨੂੰ ਲਾਉਣ ਦੀ ਕੋਈ ਅਪਰੂਵਲ ਨਹੀਂ ਦਿੱਤੀ।
ਸਾਡੇ ਸਟੇਟ ਹੋਵੇ, ਸਾਡਾ ਜ਼ਿਲ੍ਹੇ ਦਾ ਅਫਸਰ ਹੋਵੇ, ਉਹਨਾਂ ਪਰਮਿਸ਼ਨ ਨਾ ਦਿੱਤੀ ਹੋਵੇ ਤੇ ਇਹਨਾਂ ਦੀ ਕੀ ਮਜਾਲ ਹੈ ਜੀ ਇਹ ਛਪਾ ਦੇਣ ਜੀ? ਬਿਨਾਂ ਪਰਮਿਸ਼ਨ ਤੋਂ ਕਿਵੇਂ ਛਪਾ ਸਕਦੇ ਜੀ?
ਅਸੀਂ ਉਹਨਾਂ ਦੀ ਅਣਗਹਿਲੀ ਜ਼ਰੂਰ ਮੰਨਦੇ ਜੇਕਰ ਇਹ ਬੋਰਡ ਕਿਤੇ ਲੱਗ ਜਾਂਦੇ ਜਾਂ ਲੱਗਿਆਂ ਨੂੰ ਸਮਾਂ ਹੋ ਜਾਂਦਾ।
ਪਰ ਦਿਨੇਸ਼ ਜੀ, ਉਹ ਸਾਹਮਣੇ ਇੱਕ ਬੋਰਡ ਹੈ ਜੀ, ਉਹ ਪਰੇ ਆ ਜੀ ਸਾਹਮਣੇ, ਉਹ ਹਰਾ ਹਰਾ ਚਮਕਦਾ ਜੀ। ਉਹਦੇ ਉੱਤੇ ਜੀ ਇੱਕ ਥਰਮਲ ਪਲਾਂਟ ਤੇ ਇੱਕ ਸਾਈਡ ਨੂੰ ਧਰਮਸ਼ਾਲਾ ਲਿਖਿਆ ਹੋਇਆ, ਇੱਕ ਇੰਗਲਿਸ਼ ਦੇ ਵਿੱਚ, ਇੱਕ ਹਿੰਦੀ ਦੇ ਵਿੱਚ ਲਿਖਿਆ ਹੋਇਆ, ਉਹ ਲੱਗਿਆ ਹੋਇਆ ਜੀ।
ਜਿਹਨੇ ਵੀ ਕੋਈ ਅਣਗਹਿਲੀ ਕੀਤੀ ਹੈ, ਜੇ ਕੋਸ਼ਿਸ਼ ਕੀਤੀ ਹੈ ਪੰਜਾਬੀ ਭਾਸ਼ਾ ਤੋਂ ਬਿਨਾਂ ਲਾਉਣ ਦੀ, ਚਾਹੇ ਜਾਣਬੁੱਝ ਕੇ, ਚਾਹੇ ਕਹਿ ਲਓ ਕਿ ਕਿਸੇ ਵੀ ਤਰ੍ਹਾਂ, ਤਾਂ ਉਹਦੇ ਤੇ ਬਣਦੀ ਕਾਰਵਾਈ ਜ਼ਰੂਰ ਹੋਏਗੀ।